ਪਹਿਲੇ ਤਾਂ ਮੈਂ ਸਾਰੇ ਮੈਂਬਰ ਸਾਹਿਬਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਇੰਨੀ ਜ਼ਿਆਦਾ ਅੱਜ ਤਦਾਦ ਵਿੱਚ ਵੋਟਾਂ ਪਾਈਆਂ, ਇਹ ਰਿਕਾਰਡ ਵੋਟਾਂ ਪਈਆਂ ਔਰ ਜਿੱਦਾਂ ਦੀ ਜਿੱਤ ਐਤਕੀ ਸਾਰੀ ਟੀਮ ਨੂੰ ਹਾਸਲ ਹੋਈ ਹੈ, ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਔਰ ਇਹ ਜਿੱਤ ਸੱਚਾਈ ਦੀ ਜਿੱਤ ਹੈ ਔਰ ਉੱਦਾਂ ਦੇ ਬੰਦੇ ਦੇ ਉੱਪਰ ਜਿੱਤ ਹੈ ਜਿਨ੍ਹਾਂ ਨੂੰ ਗਰੂਰ ਬਹੁਤ ਸੀਗਾ, ਈਗੋ ਬਹੁਤ ਸੀਗੀ ਔਰ ਉਹਨੂੰ ਮੂੰਹ ਤੋੜ ਜਵਾਬ ਸਾਡੇ ਸਾਰੇ ਮੈਂਬਰ ਸਾਹਿਬ ਨੇ ਦਿੱਤਾ।
ਕੰਮ ਕੀਤੇ ਹੋਏ ਨੂੰ ਕਹਿ ਸਕਦੇ ਜਿੱਤ ਮਿਲੀ ਹੈ?
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਕੰਮ ਕੀਤੇ ਦੀ ਜਿੱਤ ਹੈ। ਜੋ ਇਹ ਐਵੇਂ ਇਲਜ਼ਾਮ ਲਾਉਂਦੇ ਸੀ ਜੀ, ਕਹਿੰਦੇ ਕੀਤਾ ਕੀ, ਕੀਤਾ ਕੀ, ਇਹ ਮੈਂਬਰਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਇਹ ਦੱਸਿਆ ਵੀ ਟੀਮ ਦਾ ਮਤਲਬ ਕੀ ਹੁੰਦਾ ਹੈ। ਇੱਕ ਇਕੱਲਾ ਸ਼ਖਸੀਅਤ ਜਿਹੜਾ ਵਨ ਮੈਨ ਆਰਮੀ ਡਿਕਟੇਟਰ ਰਹਿ ਕੇ ਕੰਮ ਕਰਦਾ ਰਿਹਾ, ਉਹ ਕੀ ਕਰ ਸਕਦਾ ਹੈ ਔਰ ਇਕੱਠੀ ਟੀਮ ਨੇ ਕੀ ਕੀਤਾ ਹੈ, ਉਹ ਉਹਦਾ ਅੱਜ ਸਾਨੂੰ ਜਿੱਤ ਦਾ ਜਿਹੜਾ ਸਾਰਾ ਸਾਰੀ ਟੀਮ ਨੂੰ ਮੈਂਬਰਾਂ ਨੇ ਬਹੁਤ ਬਹੁਤ ਧੰਨਵਾਦ ਸਾਰੇ ਮੈਂਬਰ ਸਾਹਿਬ ਦਾ।
ਵੋਟਰਾਂ ਨੂੰ ਕੀ ਕਹਿਣਾ?
ਵੋਟਰਾਂ ਨੂੰ ਕਹਾਂਗੇ ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਔਰ ਤੁਹਾਨੂੰ ਜਿਹੜੇ ਅਸੀਂ ਮੈਨੀਫੈਸਟੋ ਦਿੱਤਾ, ਜਿਹੜੇ ਤੁਹਾਡੇ ਵਾਅਦੇ ਨੇ, ਜਿੰਨੇ ਕੰਮ ਨੇ ਇੱਕ ਸੌ ਇੱਕ ਪਰਸੈਂਟ ਪੂਰੇ ਕਰਾਂਗੇ, ਕਿਸੇ ਨੂੰ ਨਿਰਾਸ਼ਾ ਨਹੀਂ ਹੋਏਗੀ ਔਰ ਇਦਾਂ ਹੀ ਟੀਮ ਕੰਮ ਕਰੇਗੀ ਇਕੱਠੇ ਹੋ ਕੇ, ਸਰਵਿਸ ਫॉर the industry ਅਸੀਂ ਕਰਾਂਗੇ ਔਰ ਹਮੇਸ਼ਾ ਕਰਦੇ ਰਹਾਂਗੇ।
ਅੱਜ ਬਦੀ ਉੱਤੇ ਨੇਕੀ ਦੀ ਜਿੱਤ ਹੋਈ ਆ। ਅਜੇ
ਬੋਲੇ ਸੋ ਨਿਹਾਲ।
ਜਿਹੜਾ ਹੰਕਾਰੀ ਰਾਜਾ ਆਪਣੇ ਆਪ ਨੂੰ ਬੜੇ ਹੰਕਾਰ ਦੇ ਵਿੱਚ ਸਮਝਦਾ ਸੀਗਾ, ਝੂਠੇ ਪਰਚੇ ਕਰਾ ਕੇ ਮੈਂ ਦੱਬ ਲੂੰਗਾ ਗੁਰਮੀਤ ਸਿੰਘ ਕੁਲਾਰ ਨੂੰ, ਉਸ ਪਰਮਾਤਮਾ ਦਾ ਸਭ ਤੋਂ ਪਹਿਲਾਂ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦਾ ਵਾਂ ਕਿ ਉਹਨੇ ਰਹਿਮ ਤੇਰੀ ਸੁੱਖ ਪਾਇਆ, ਸਦਾ ਨਾਨਕ ਕੀ ਅਰਦਾਸ। ਬਹੁਤ ਵੱਡਾ ਫਤਵਾ ਜਿਹੜਾ ਸੇਠ ਕੁਲਾਰ ਭੋਗਲ, ਨਾਰੰਗ, ਮਿੱਤਲ, ਚੌਹਾਨ ਔਰ ਮੈਂ ਕਹਿੰਦਾ ਪ੍ਰਭਜੋਤ ਔਰ ਸਾਰੇ ਗਰੁੱਪ ਨੂੰ, ਕਬੀਰ ਗਰੁੱਪ ਨੂੰ ਸਮੁੱਚੇ ਨੂੰ ਦਿੱਤਾ ਕਿ ਵੱਡੀ ਲੀਡ ਦੇ ਨਾਲ ਸੀਟਾਂ ਜਿੱਤ ਕੇ, ਜੋ ਅੱਜ ਸਵੇਰੇ ਅਖਬਾਰ ਦਾ ਹੈਡਿੰਗ ਸੀ ਕਿ ਅੱਜ ਫਿਰ ਲੱਕੀ ਜੀ ਬਣਨਗੇ ਫਿਰ ਦੁਬਾਰਾ ਯੂਸੀਪੀਐਮਏ ਦੇ ਪ੍ਰਧਾਨ, ਅਕਾਲ ਪੁਰਖ ਨੇ ਉਹ ਬਖਸ਼ਿਸ਼ ਕੀਤੀ ਹੈ। ਤੇ ਅਸੀਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਵੋਟਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਸਾਰੀਆਂ ਸੀਟਾਂ ਜਿੱਤ ਕੇ ਆਏ ਹਾਂ। ਪਰ ਸਾਡੇ ਦੋ ਦੋਸਤ ਜਿਹੜੇ ਨਹੀਂ ਜਿੱਤ ਸਕੇ ਇਸ, ਤੇ ਅਸੀਂ ਉਹਨਾਂ ਦੋਸਤਾਂ ਨੂੰ ਵੀ ਨਾਲ ਲੈ ਕੇ ਚੱਲਣਾ ਵਾ ਤੇ ਜਿਹੜੀ ਇਹ ਐਸੋਸੀਏਸ਼ਨ ਆ ਬਾਈਸਾਈਕਲ ਇੰਡਸਟਰੀ ਦੀ, ਇਸ ਐਸੋਸੀਏਸ਼ਨ ਨੂੰ ਦੁਨੀਆ ਦੇ ਵਿੱਚ ਉਸ ਮੁਕਾਮ ਤੇ ਲੈ ਕੇ ਜਾਣਾ ਵਾ ਜਿਵੇਂ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਆ, ਜਿਹੜਾ ਸੈਕੰਡ ਲਾਰਜੈਸਟ ਮੈਨੂਫੈਕਚਰਰ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ। ਲੱਕੀ ਜੀ ਤੇ ਮੇਰਾ ਇੱਕੋ ਹੀ ਮੋਟਿਵ ਆ ਕਿ ਅਸੀਂ ਭਾਰਤ ਨੂੰ ਦੁਨੀਆ ਦਾ ਪਹਿਲਾ ਦੇਸ਼ ਬਣਾਉਣਾ ਵਾ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ।
ਟੀਮ ਨੂੰ ਕੀ ਕਹਿਣਾ ਚਾਹੋਗੇ?
ਟੀਮ ਨੂੰ, ਟੀਮ ਪਹਿਲਾਂ ਵੀ ਇਕੱਠਿਆਂ ਹੋ ਕੇ ਚੱਲੀ ਸੀ। ਦੋ ਸਾਲ ਸਿਰ ਧੜ ਦੀ ਬਾਜੀ ਲਾਤੀ ਸੀ ਲੱਕੀ ਜੀ ਨੇ ਸਾਈਕਲ ਇੰਡਸਟਰੀ ਨੂੰ ਉੱਪਰ ਚੁੱਕਣ ਦੇ ਵਿੱਚ। ਭਾਵੇਂ ਜਿਹੜੀ ਫਾਈਟ ਸੀ ਉਹ ਬਹੁਤ ਟਫ ਸੀਗੀ, ਪਰ ਫਿਰ ਵੀ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਲੈ ਕੇ ਆਏ ਆ, ਕਿਉਂਕਿ ਵੋਟਰ ਸਾਹਿਬਾਨ ਦੀ ਇਸ ਵਾਰ ਜਿਹੜੀ ਪੋਲਿੰਗ ਆ, ਉੱਨੀ ਸੌ ਅਠਾਸੀ ਵੋਟਾਂ ਦੇ ਵਿੱਚੋਂ ਤਕਰੀਬਨ ਸਵਾ ਸਤਾਰਾਂ ਸੌ ਵੋਟ ਦੇ ਕਰੀਬ ਵੋਟ ਪੋਲ ਹੋਈ ਆ। ਸੋ ਇਹ ਇੱਕ ਵੱਡੀ ਨਿਸ਼ਾਨੀ ਸੀ ਕਿ ਲੱਕੀ ਜੀ ਨੂੰ ਮੁੜ ਕੇ ਲਿਆਉਣ ਦੀ। ਤੇ ਮੈਂ ਤਾਂ ਫਿਰ ਇੱਕੋ ਹੀ ਗੱਲ ਕਹੂੰਗਾ ਕਿ ਲੱਕੀ ਲੱਕੀ ਓਏ, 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 ਲੱਕੀ ਲੱਕੀ ਓਏ।
ਲੱਕੀ ਕੁਲਾਰ ਜਿੰਦਾਬਾਦ।
ਦੂਸਰਾ, ਮੈਂ ਉਹਨਾਂ ਗਦਾਰਾਂ ਨੂੰ ਚੇਤਾਵਨੀ ਦਿੰਦਾ ਵਾ ਜਿਨ੍ਹਾਂ ਗਦਾਰਾਂ ਨੇ ਗਦਾਰੀ ਕੀਤੀ ਆ, ਤੇ ਉਹ ਗਦਾਰੀ ਦਾ ਵੀ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਮਿਲਿਆ। ਔਰ ਗਦਾਰਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਸੁਚੇਤ ਕਰਦਾ ਵਾ ਕਿ ਯਾਰਾਂ ਵਿੱਚ ਕਦੇ ਗਦਾਰੀ ਨਹੀਂ ਕਰੀਦੀ, ਯਾਰਾਂ ਵਿੱਚ ਗਦਾਰੀ ਨਹੀਂ ਕਰੀਦੀ।
ਕੁਲਾਰ ਲੱਕੀ ਗਰੁੱਪ
ਕਦੇ
ਜਿੰਦਾਬਾਦ। ਕੁਲਾਰ ਲੱਕੀ
ਯਾਰਾਂ ਦੇ ਵਿੱਚ ਕਦੇ ਗਦਾਰੀ ਨਹੀਂ ਕਰੀਦੀ। ਸੋ ਉਹ ਗਦਾਰੀ ਦਾ ਵੀ ਮੂੰਹ ਤੋੜਵਾਂ ਜਵਾਬ ਮਿਲਿਆ।
ਸਰ, ਤੁਸੀਂ ਜਿੱਤ ਕੇ ਬਾਹਰ ਆਏ ਆ, ਮਾਹੌਲ ਭੰਗੜੇ ਵਾਲਾ ਕਰਤਾ, ਪੂਰਾ ਵਿਆਹ ਵਾਲਾ ਕਰਤਾ।
ਬਹੁਤ ਮੈਂ ਤਾਂ ਫੇਰ ਕਰੂੰਗਾ, ਲੱਕੀ ਲੱਕੀ ਓਏ, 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 ਲੱਕੀ ਲੱਕੀ ਓਏ।
Thank you.
Thank you.